ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਨੇ ਤੇ ਦੋ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲੀ ਜਾਂਦਾ ਕੰਮ?
ਠੀਕ ਹੈ ਜੀ। ਹਾਂਜੀ ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ, ਠੀਕ ਹੈ ਜੀ। ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ ਚੁਰੰਜਾ ਇੱਕ ਸੌ ਅਠਾਨਵੇਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਹੈ ਜੀ ਦੋ ਤਿੰਨ ਵਜੇ।
ਠੀਕ ਹੈ, ਜੇਰ ਪੈ ਗਈ ਹੈ।
ਹਾਂਜੀ, ਜੇਰਾ ਪੈ ਗਈ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਬੱਚਾ ਕੀ ਦੇਤਾ ਬਾਈ?
ਬੱਸੀ ਹੈ ਡਾਕਟਰ ਸਾਹਿਬ।
ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ ਹਾਂਜੀ, ਦੇਖੋ ਬੱਸੀ ਦਾ ਜਮਾ ਸਿਰੇ ਹੀ ਆ ਜਮਾ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੇਖੋ, ਬੱਚੀ ਬਹੁਤ ਕੁਆਲਿਟੀ ਦੀ ਆ, ਨਾਸਾਂ ਨੂਸਾਂ ਗੁਲਾਬੀ ਆ।
ਹਾਂਜੀ ਹਾਂਜੀ ਹਾਂਜੀ।
ਨਾਲ ਹੀ ਬਾਈ ਇਹਨੇ ਸਾਲ ਡੇਢ ਸਾਲ ਕਰ ਲਿਆ।
ਥਾਣ ਥੁਣ ਜਮਾ ਗੁਲਾਬੀ ਥਾਣਾ, ਨਾਸਾਂ ਗੁਲਾਬੀ ਆ ਦੇਖੋ ਜੀ ਬੱਚੇ ਦੀਆਂ।
ਹੂੰ, ਸਹੀ ਗੱਲ ਆ।
ਸਾਲ ਡੇਢ ਸਾਲ ਚ ਨਾਲ ਹੀ ਰਲ ਜਾਣਾ ਗਾਂ ਨੇ।
ਹੂੰ, ਕੁਆਲਿਟੀ ਬਹੁਤ ਚੰਗੀ ਆ ਬਾਈ ਬੱਚੀ, ਬੱਚੀ ਬਹੁਤ ਚੰਗੀ ਤੇ ਬੈੜ ਵੀ ਬਹੁਤ ਚੰਗਾ।
ਹਾਂਜੀ ਹਾਂਜੀ। ਬੈੜ ਵੀ ਬਹੁਤ ਚੰਗੀ ਹੈ ਜੀ, ਬੈੜ ਦਾ ਨਹੀਂ ਕੋਈ ਅੰਤ।
ਫੇਸ ਦੇਖੋ ਬੈੜ ਦਾ, ਕੱਦ ਚੰਗਾ, ਪ੍ਰਿੰਟ ਪ੍ਰਿੰਟ ਚੰਗਾ। ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਜੀ ਤੜਕੇ ਕੱਢਿਆ ਸੱਤ ਅੱਠ ਕਿਲੋ ਬੈੜ ਦਾ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਦਾ। ਚਵਾਈ ਕਿਵੇਂ ਆ?
ਚਵਾਈ ਜਮਾ ਇੱਕ ਨੰਬਰ ਆ।
ਇੱਕ ਨੰਬਰ ਆ ਬਾਈ। ਥਣ ਵਗੈਰਾ ਵੀ ਨੇੜੇ ਤੋਂ ਚੈੱਕ ਕਰਵਾ ਨੇ, ਥਣ ਬਹੁਤ ਚੰਗਾ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ। ਸੂਈ ਸਵਾਈ ਬੱਚਾ ਬੱਚੀ ਨੂੰ ਜਨਮ ਦਿੱਤਾ। ਬੱਚੀ ਬਹੁਤ ਕੁਆਲਿਟੀ ਵਾਲੀ ਹੈ ਬਾਈ ਮਗਰ। ਬੈੜ ਵੀ ਚੰਗੀ ਹੈ, ਢਾਂਚਾ ਕਰਮ ਵਾਲੀ ਦਾ ਬਹੁਤ ਚੰਗਾ। ਥੋੜਾ ਸਾਰਾ।
ਹਜੇ ਆਥਣ ਨੂੰ ਬੈੜ ਨੇ ਹੋਰ ਹੀ ਕੁਝ ਬਣ ਜਾਣਾ ਡਾਕਟਰ ਸਾਹਿਬ।
ਅੱਛਾ, ਹੂੰ,
ਹਾਂਜੀ, ਇਹਦਾ ਬੈੜ ਨੂੰ ਚੋਈ ਨੂੰ ਹਜੇ ਥੋੜਾ ਟਾਈਮ ਹੋਇਆ।
ਠੀਕ ਹੈ ਜੀ।
ਹਾਂਜੀ,
ਠੀਕ ਠੀਕ ਠੀਕ। ਆਰਡਰ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਤੋਰਾ ਤਾਰਾ ਵੀ ਸਾਫ ਆ। ਮੋੜ ਦੇ ਬਾਈ। ਤੇ
ਸੀਲ ਠੰਡੀ ਹੈ ਜੀ ਡਾਕਟਰ ਸਾਹਿਬ।
ਅੱਛਾ, ਜਿਵੇਂ ਮਰਜੀ ਬੈਠਾ ਰਹੇ ਥੱਲੇ। ਲੈ ਬਾਈ, ਠੰਡੀ ਸੀਲ ਆ ਬਾਈ ਕਹਿੰਦਾ ਜਿਵੇਂ ਮਰਜੀ ਬੈਠਾ ਰਹੇ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ।
ਲਓ
ਕਿਆ ਬਾਤ ਆ, ਜਿਵੇਂ ਮਰਜੀ ਬਹਿ ਜਾ ਹਨਾ।
ਲਓ।
ਚੋਣ ਚੰਗਾ।
ਹਾਂਜੀ,
ਲੈ ਬਾਈ ਚਵਾਈ ਆ ਜਿਹੜੀ ਦਿਖਾ ਦਿੰਦੇ, ਚਵਾਈ ਚੰਗੀ ਆ ਹਨਾ।
ਦੇਖੋ ਡਾਕਟਰ ਸਾਹਿਬ, ਜਮਾਂ ਚਵਾਈ ਚੂਈ ਤਾਂ ਇੱਕ ਨੰਬਰ ਆਈ ਆ।
ਲੈ ਹਾਂ, ਜਿਵੇਂ ਮਰਜੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਭੋਰਾ ਨਹੀਂ ਹਿੱਲੀ ਕਰਮ ਵਾਲੀ। ਆਰਡਰ ਆਰਡਰ ਕਮਾਲ ਦਾ। ਲੈ ਦੂਜੇ ਥਣਾਂ 'ਚ ਵੀ ਚਵਾਈ ਚੈੱਕ ਕਰ ਲਓ, ਚਵਾਈ ਚੰਗੀ ਆ ਨਾ।
ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਬਹੁਤ ਠੀਕ ਆ ਬਾਈ। ਅਹ ਚੰਗੀ ਆ ਬਈ, ਲੇਵਾ ਲੂਵਾ ਕਮਾਲ ਦਾ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਕੱਦ ਫੁੱਲ ਆ ਬਈ, ਰਾਜੀ ਰੂਜੀ ਚੰਗੀ ਆ।
ਮੁੱਲ ਫੋਨ ਤੇ ਹੋ ਜੀ?
ਹਾਂਜੀ, ਮੁੱਲ ਫੋਨ ਤੇ।
ਜੈ ਜੀ ਹੋ।
ਮੁੱਲ ਜਾਇਜ਼ ਹੋਊ ਜੀ, ਵੇਚਣ ਮੁੱਚਣ ਵਾਲੇ ਬੰਦੇ ਲੈ ਜਾਂਦੇ ਜੀ, ਉਹਨਾਂ ਦਾ ਪਤਾ ਰੱਖਣਾ ਪੈਂਦਾ।
ਮੁੱਲ ਠੀਕ ਹੈ ਜੀ।
ਹਾਂਜੀ
ਮੁੱਲ ਆ ਬਾਈ ਜਿਹੜਾ ਫੋਨ ਤੇ ਹੋ ਜਾਣਾ, ਮੁੱਲ ਆ ਬੈਡ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਤੋਰਾ ਤਾਰਾ ਕਮਾਲ ਦਾ, ਆਰਡਰ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਨਾੜਾ ਨੂੜਾ ਚੈੱਕ ਕਰੋ ਕਰਮ ਵਾਲੀ ਦੇ, ਬਹੁਤ ਚੰਗੀਆਂ।
ਡਾਕਟਰ ਮੂਹਰੋਂ ਵੀ ਲੇਵਾ ਦਿਖਾ ਦੇ ਜੀ, ਉਨਾ ਹੀ ਮੂਹਰੇ ਆ ਲੇਵਾ, ਧੁੰਨੀ ਦਾ ਹੀ ਲੇਵਾ ਜੀ।
ਹੂੰ, ਸਹੀ ਗੱਲ ਆ ਬਾਈ, ਮੂਹਰੋਂ ਵੀ ਲੇਵਾ ਲੂਵਾ ਬਹੁਤ ਚੰਗਾ ਹੈਗਾ।
ਹਾਂਜੀ, ਆਹ ਦੇਖੋ, ਇਹ ਸੂੰ ਤੋਂ ਲੈ ਕੇ ਲੇਵਾ ਦੇਖੋ ਕਿੱਥੋਂ ਤਾਈਂ ਆ ਜਮਾ।
ਹਾਂ, ਸਹੀ ਗੱਲ ਆ ਬਾਈ। ਲੈ ਇੱਥੋਂ ਸਟਾਰਟਿੰਗ ਹੋ ਜਾਂਦੀ ਹੈ ਲੇਵੇ ਦੀ। ਕਿਆ ਹੂੰ, ਇੱਕੋ ਜਿਹਾ ਹਨਾ।
ਦੇਖੋ ਜਮਾ ਐ ਆ ਜਮਾ ਇੱਕੋ ਜਿਹਾ ਨਾਲੇ, ਕੋਈ ਜਮਾ ਭਾਲ ਨਹੀਂ, ਕੋਈ ਜਮਾ।
ਹੂੰ, ਸਹੀ ਗੱਲ ਆ।
ਹਾਂ ਬੈਠ ਜਾਜ ਬਾਅਦ ਦੇਖੋ ਕਿੰਨੀ ਚੰਗੀ ਹੈ ਜਮਾ।
ਤੇ ਬੱਚੇ ਹੂੰ, ਸਹੀ ਗੱਲ ਆ ਬਾਈ, ਚੰਗੀ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ, ਦੇਣ ਲੈ ਜੀ ਪੰਜ ਤੋਂ ਸੱਤ ਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ? ਕੀ ਰਿਕਾਰਡ ਆ ਦੁੱਧ ਦਾ ਬਾਈ?
ਪਿਛਲੇ ਸੂਏ ਦਾ ਬੈਠ ਦਾ ਕੱਢਿਆ ਬਾਈ ਤੀਹ ਕਿਲੋ ਦੁੱਧ ਜੀ।
ਹੂੰ, ਤੋਰ ਦੋ ਬਾਈ। ਫੁੱਲ ਕਰਦਾ ਵੀ, ਰਾਜੀ ਰੂਜੀ ਚੰਗੀ ਆ, ਆਰਡਰ ਕਮਾਲ ਦਾ। ਦੇਣਾ ਹਜੇ ਲੈਂਦੀ ਆ ਕਰਮ ਵਾਲੀ, ਉਹਦੇ ਨੂੰ ਆਰਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ। ਫੇਸ ਬੜਾ ਪਿਆਰਾ ਬਈ, ਚਮਕ ਚਮਕ ਚੰਗੀ ਆ ਬੈਠ ਤੇ, ਤੋਰੇ ਤਾਰੇ ਦੀ ਵੀ ਚੰਗੀ ਆ ਬੈਠ। ਮੁੱਲ ਇਹਦਾ ਹੀ ਫੋਨ ਤੇ ਹੋ
ਹਾਂਜੀ, ਮੁੱਲ ਫੋਨ ਤੇ ਹੋਊਗਾ।
ਹੋਊਗਾ ਜਾਇਜ਼ ਆ।
ਹਾਂਜੀ,
ਠੀਕ ਆ ਬਾਈ, ਮੁੱਲ ਫੋਨ ਤੇ ਹੋਊ, ਮੁੱਲ ਹੋਊਗਾ ਜਾਇਜ਼ ਬਾਈ। ਚਮਕ ਚਮਕ ਬੈਠ ਤੇ, ਰਾਜੀ ਰੂਜੀ ਫੁੱਲ, ਤੋਰਾ ਤਾਰਾ ਚੰਗਾ। ਆਰਡਰ ਦੇਖੋ।
ਠੰਡੀ ਹੈ, ਜਿਵੇਂ ਮਰਜ਼ੀ ਡਾਕਟਰ ਸਾਹਿਬ ਹੱਥ ਫੇਰੀ ਕਰੀ ਚੱਲੋ, ਪੂਰਾ ਵਾਸਤਾ ਵੀ ਨਹੀਂ ਕਰਦਾ ਜਮਾ।
ਹੂੰ, ਠੀਕ ਆ। ਲੈ ਢਿੱਲਾਂ ਦੇਖੋ ਹਨਾ।
ਦੇਖੋ ਜੇ ਲੇਵਾ ਐ, ਦੇਖੋ ਜਮਾ ਐ ਕੱਪੜੇ ਵਰਗਾ ਲੇਵਾ ਜੀ ਜਮਾ।
ਹਾਂ, ਪਤਲੀ ਚਮੜੀ ਆ ਨਾ ਜਮੀ, ਕਿਆ।
ਹਾਂਜੀ ਹਾਂਜੀ, ਜਮਾ ਥਣ ਥੁਣ ਦੇਖੋ ਜਮਾ ਚੰਗਾ ਥਣ।
ਹੂੰ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂਜੀ ਹਾਂਜੀ, ਆ ਮੂਹਰੋਂ ਮਾਰੋਂ ਵੀ ਦਿਖਾ ਦਿਓ, ਦੇਖੋ ਨਾੜਾਂ ਨੂੜਾਂ ਦੇਖੋ ਲੇਵੇ ਤੇ ਐ ਆ ਰੱਸਿਆ ਵਰਗੀਆਂ ਜਮਾ।
ਹੂੰ, ਸਹੀ ਗੱਲ ਆ ਹਨਾ। ਚਾਰੇ ਥਣ ਲੈ ਇੱਕੋ ਜਿਹੇ ਪੂਰੇ ਗੈਪ ਤੇ, ਫੇਸ ਬੜਾ ਪਿਆਰਾ, ਕਲਰ ਬਹੁਤ ਚੰਗਾ, ਕੱਦ ਫੁੱਲ ਆ ਹਨਾ ਬਈ।
ਹਾਂਜੀ,
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ, ਦੇਣ ਇਹ ਵੀ ਪੰਜ ਤੋਂ ਸੱਤ ਕੱਢ ਜੂ ਜੀ।
ਕਿੰਨੇ ਦਿਨ ਲੈਂਦੀ ਹੈ ਬਈ? ਅਹ ਕੀ ਰਿਕਾਰਡ ਆ ਦੁੱਧ ਦਾ ਬਈ?
ਇਹ ਪਿਛਲੇ ਸੂਏ ਦਾ ਚਵਾਇਆ ਬਈ ਸਤਾਰਾਂ ਅਠਾਰਾਂ ਕਿਲੋ ਬੈਠ ਦਾ ਦੁੱਧ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ ਬੜ, ਕੱਦ ਵਿੱਡ ਠੀਕ ਆ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ, ਬਾਕੀ ਤੋਰਾ ਤਾਰਾ ਵੀ ਚੰਗਾ ਗਾ ਬੈੜ ਦਾ। ਸੁਨੱਖੀ ਆ ਬਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਦੂਗੀ। ਲੇਵਾ ਬਹੁਤ ਬਣਾਊ ਹਨਾ, ਜਿਹੜੇ ਹਿਸਾਬ ਨਾਲ ਤੇ ਲਾਈਆਂ ਦੱਸਦੀ।
ਹਾਂਜੀ ਹਾਂਜੀ, ਲੇਵਾ ਤਾਂ ਬਾਹਲਾ ਚੰਗਾ ਬੈਠਦਾ, ਸੀਲ ਠੰਡੀ, ਜਿਵੇਂ ਮਰਜ਼ੀ ਦੇਖੋ ਹੱਥ ਫੇਰ ਕਰੀ ਚੱਲੋ, ਐ ਵਾਸਤਾ ਵੀ ਨਹੀਂ, ਚਾਹੇ ਥੱਲੇ ਬੈਠੇ ਰਹੋ ਲਾ, ਐ
ਹੂੰ, ਠੀਕ ਆ, ਕਹਿੰਦੀ ਕੁਛ ਨਹੀਂ। ਹੂੰ, ਸਹੀ ਗੱਲ ਆ ਬਈ।
ਨੀ ਵੀ ਹਿਲਿਆ ਜੂ ਜਮਾ।
ਅਹ ਮੁੱਲ ਜਰਸੀ ਕ੍ਰਾਸ ਆ ਜੀ।
ਇਹ ਜਰਸੀ ਕ੍ਰੋਸ ਚ ਆ ਜਾਂਦੀ ਹੈ ਜੀ। ਹਾਂਜੀ ਹਾਂ, ਮੁੱਲ ਫੋਨ ਤੇ।
ਮੁੱਲ ਫੋਨ ਤੇ ਹੋ ਜੀ? ਜੈ ਜੀ ਹੋ।
ਹਾਂਜੀ, ਮੁੱਲ ਜਾਇਜ਼।
ਬਹੁਤ ਠੀਕ। ਮੁੱਲ ਇਹਦਾ ਫੋਨ ਤੇ ਹੋ ਜਾਣਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਈ।
ਮੂਹਰੋਂ ਮਾਰੋ ਲੇਵਾ ਦਿਖਾ ਦਿਓ, ਨਾੜਾਂ ਨੂੜਾਂ ਦਿਖਾ ਦਿਓ।
ਹੂੰ, ਸਹੀ ਗੱਲ ਆ, ਲੇਵਾ ਬਹੁਤ ਚੰਗਾ, ਥਣ ਵੀ ਚੰਗਾ ਲੱਗਿਆ, ਬਾਕੀ ਚਮਕ ਬਹੁਤ ਆ ਨਾ ਬੈਡ ਤੇ। ਹੂੰ,
ਐ ਦੇਖੋ ਲੇਵਾ ਜਮਾਂ ਚਾਰ ਸਪਰੇ ਐ ਹੁੰਦਾ ਮੂਹਰੋਂ ਦੇਖੋ ਲੇਵਾ ਕਿੱਥੋਂ ਤਾਈਂ ਪਿਆ, ਨਾੜਾਂ ਨੂੜਾਂ ਦੇਖੋ, ਐ ਰੱਸਿਆਂ ਵਰਗੀਆਂ ਨਾੜਾਂ ਬੈਠਦੇ ਜਿਵੇਂ।
ਹੂੰ, ਇੱਕੋ ਜਿਹੇ ਥਣ ਹਨਾ।
ਹਾਂਜੀ
ਠੀਕ ਆ। ਬਾਕੀ ਵੱਡੀ ਗੱਲ ਗਰਮੀ ਨਹੀਂ ਮੰਨਦੀ, ਐਂ ਤਾਂ ਚੰਗੀ ਆ ਗਰਮੀ।
ਹਾਂਜੀ ਹਾਂਜੀ ਗਰਮੀ ਨਹੀਂ ਮੰਨਦੀ, ਫੈਟ ਬਹੁਤ ਆਊ ਜੀ ਬੈਠ ਦੀ।
ਅੱਗੇ ਵੀਰੇ ਲਾਸਟ ਸੂਈ ਵੀ ਆ ਚਾਰ ਨੰਬਰ,
ਹਾਂਜੀ, ਇਹ ਸੂਈ ਵੀ ਹੈ, ਕੱਲ ਦੀ ਸੂਈ ਵੀ ਹੈ।
ਕੱਲ ਸੂਈ ਆ। ਬੱਚਾ ਕੀ ਦੇਤਾ ਬਈ?
ਹਾਂਜੀ ਬਾਈ,
ਬੱਚਾ ਦਿੱਤਾ। ਆ ਜੇਰ ਕੰਪਲੀਟ
ਜੇਰ ਕੰਪਲੀਟ ਹੈ, ਵੀਡੀਓ ਕੋਲੇ ਆਪਣੇ ਬੰਦਾ ਦੇਖ ਸਕਦਾ।
ਤੇ
ਉਹ ਮੁਸਕ ਜਾਂਦੀ ਹੈ, ਰੱਖ ਸਕਦੇ ਨਹੀਂ ਇਹਨਾਂ ਦਿਨ।
ਹਾਂਜੀ, ਕਿੰਨਾ ਬੋਲਾ ਕੱਢੇ ਬਈ?
ਬੋਲਾ ਹੀ ਦੋ ਡੰਗ ਹੋਵੇ ਚੋਂਦਿਆਂ ਨੂੰ ਆਪਾਂ ਨੂੰ ਪੰਜ ਪੰਜ ਛੇ ਛੇ ਕਿਲੋ ਬੋਲਾ ਕੱਢਿਆ ਗਾ।
ਹੂੰ, ਠੀਕ, ਤੋਰ ਦੋ ਬਈ ਮਾੜੀ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ।
ਫੇਸ ਬੜਾ ਚੰਗਾ, ਕੱਦ ਚੰਗਾ, ਫੇਸ ਚੰਗਾ।
ਹਾਂ, ਪਿਛਲੇ ਸੂਏ ਦਾ ਮਾਲਕਾਂ ਦਾ ਬਾਈ ਤੇਈ ਕਿਲੋ ਦੁੱਧ ਦੱਸਿਆ ਵਾ।
ਹੂੰ, ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬੈੜ, ਸੁਨੱਖੀ ਆ ਬਈ, ਥਣ ਲੇਵਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਵੀ ਬਾਈ ਕਹਿੰਦਾ ਨੰਬਰ ਵਨ ਆ ਗਈ, ਚੰਗੀ ਆ ਬੈੜ, ਢਾਂਚਾ ਢੂੰਚਾ ਬਹੁਤ ਚੰਗਾ ਬੈੜ ਦਾ ਬਈ। ਮੋੜ ਲਿਆ ਬਈ। ਮੁੱਲ ਵੀਰੇ ਫੋਨ ਤੇ ਹੋ ਜਾ। ਠੀਕ, ਮੁੱਲ ਇਹਦਾ ਵੀ ਬਾਈ ਫੋਨ ਤੇ ਹੋਊਗਾ।
ਰੋਕ ਲਾ ਧਾਰਾਂ ਮਾਰ।
ਮੁੱਲ ਰੱਖਾਂਗੇ ਬਾਈ ਕਹਿੰਦਾ ਜਾਇਜ਼।
ਸੀਲ ਠੰਡੀ ਆਈ ਜਮਾ, ਐ ਕੋਈ ਵਾਸਤਾ ਵੀ ਨਹੀਂ ਬੈਠ ਨੂੰ,
ਹੂੰ,
ਚਾਹੇ ਐ ਵਿਹੜੇ ਦੇ ਵਿਚਾਲੇ ਬੈਠੇ ਰਹੋ, ਐ ਨਹੀਂ ਵੀ ਬੈਠ ਲੈ।
ਥਣ ਬਹੁਤ ਚੰਗਾ ਹੈ। ਚਵਾਈ ਚਵਾਈ ਦਿਖਾ ਦੇ ਬਈ, ਚੋਣ ਚੰਗਾ ਲੱਗਿਆ ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕਿਆ ਬਾਤ।
ਆ ਧਾਰਾਂ ਦੇਖ ਲਓ ਜੀ,
ਚਵਾਈ ਚੰਗੀ ਆ ਨਾ।
ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਹੂੰ, ਚੋਣ ਬਹੁਤ ਚੰਗਾ ਬਈ, ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ।
ਹੂੰ
ਹੂੰ, ਓਕੇ, ਲੇਵਾ ਵੀ ਚੰਗਾ ਲੈ।
ਲੇਵਾ ਜਮਾ ਗੁੰਦਮਾ ਲੇਵਾ ਜੀ। ਇੱਕ ਤਾਂ ਐ ਹੁੰਦਾ ਡਾਕਟਰ ਸਾਹਿਬ ਵੀ ਢਿੱਲਾ ਆ ਗਿਆ ਜਾਂ ਬੰਦ ਲੇਵੇ ਦੀ ਵਹਿੜ ਆ।
ਹੂੰ, ਹਾਂ, ਸਹੀ ਗੱਲ ਆ ਬਈ।
ਦੁੱਧ ਵਹਿੜ ਪੱਚੀ ਪੱਚੀ ਲੀਟਰ ਪਾਊ ਆਰਾਮ ਨਾਲ।
ਹੂੰ, ਕੱਦ ਫੁੱਲ, ਰਾਜੀ ਚੰਗੀ ਆ, ਥਣ ਲੇਵਾ ਚੰਗਾ, ਆਰਡਰ ਕਮਾਲ ਦਾ, ਬੱਚਾ ਮਗਰ ਬੱਚਾ ਬਈ, ਸੂਈ ਸਵਾਈ ਆ।
ਮੂਹਰੇ ਪਾਸੇ ਲੇਵਾ ਦਿਖਾ ਦੇ, ਨਾੜਾਂ ਨੂੜਾਂ ਦਿਖਾ ਦੇ, ਜਮਾ ਉਹਨਾਂ ਮੂਹਰੇ ਆ ਲੇਵਾ, ਉਹਨਾਂ ਪਿੱਛੇ।
ਸਹੀ ਗੱਲ ਆ ਹਨਾ।
ਹਾਂਜੀ।
ਹੂੰ, ਤੇ ਨਗ ਸੀ ਭਰਾ ਕੋਲੇ ਚਾਰ, ਚਾਰੀ ਦਿਖਾਤੇ, ਚਾਰੀ ਚੰਗੇ ਆ ਬਈ। ਕਿਸੇ ਵੀਰ ਦੇ ਘਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਦਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।